ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਦੇ ਹਾਂ Amritpal Singh ਦੇ ਬਾਰੇ ਦੇ ਵਿੱਚ, ਜੋ ਵਾਰਿਸ ਪੰਜਾਬ ਦੀ ਪਾਰਟੀ ਦੇ ਮੁਖੀ ਨੇ। ਉਹਨਾਂ ਦੇ ਮਾਮਲੇ ਦੇ ਵਿੱਚ ਜਿਹੜੀ ਉਹਨਾਂ ਨੇ ਪਟੀਸ਼ਨ ਦਾਇਰ ਕੀਤੀ ਹੋਈ ਸੀ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ, ਉਹਦੇ ਉੱਪਰ ਜਿਹੜਾ ਫੈਸਲਾ ਸੀ ਉਹ ਅੱਜ ਆਉਣਾ ਸੀ। ਉਸ ਫੈਸਲੇ ਦੇ ਉਸ ਪਟੀਸ਼ਨ ਦੇ ਉੱਪਰ ਜਿਹੜੇ ਨਵਾਂ ਅਪਡੇਟ ਆਇਆ ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਭਾਈ Amritpal Singh ਜੋ ਐਨਐਸਏ ਉਹਨਾਂ ਦੇ ਉੱਪਰ ਲੱਗੀ ਹੋਈ ਔਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਉਹਨਾਂ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰਕੇ ਜੋ ਸੰਸਦ ਦੇ ਵਿੱਚ ਸਰਦ ਰੁੱਤ ਦਾ ਸੈਸ਼ਨ ਚੱਲਣਾ ਹੈ, ਜੋ ਇੱਕ ਦਸੰਬਰ ਤੋਂ ਲੈ ਕੇ ਉੱਨੀ ਦਸੰਬਰ ਤੱਕ ਚੱਲਣਾ ਹੈ, ਉਹਦੇ ਵਿੱਚ ਉਹਨਾਂ ਨੇ ਆਪਣੀ ਸ਼ਮੂਲੀਅਤ ਕਰਨ ਦੇ ਲਈ ਪੈਰੋਲ ਦੀ ਜਿਹੜੀ ਹੈ ਉਹ ਮੰਗ ਕੀਤੀ ਸੀ। ਉਹਦੇ ਸਬੰਧ ਦੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸੰਬੰਧਿਤ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਆਦੇਸ਼ ਜਾਰੀ ਕੀਤੇ ਸਨ ਕਿ ਉਹ ਇਸ ਆਪਣਾ ਇੱਕ ਹਫ਼ਤੇ ਦੇ ਅੰਦਰ ਅੰਦਰ ਇਸ ਪੈਰੋਲ ਦੀ ਪਟੀਸ਼ਨ ਦੇ ਉੱਪਰ ਦੱਸੇ ਕਿ ਪੈਰੋਲ ਜਿਹੜੀ ਦਿੱਤੀ ਜਾਣੀ ਹੈ ਉਹਦੇ ਸੰਬੰਧ ਦੇ ਵਿੱਚ ਪੰਜਾਬ ਸਰਕਾਰ ਕੀ ਕਹਿਣਾ ਚਾਹੁੰਦੀ ਹੈ। ਤਾਂ ਉਹਦੇ ਵਿੱਚ ਪੰਜਾਬ ਸਰਕਾਰ ਨੇ ਜਿਹੜਾ ਆਪਣਾ ਪੱਖ ਰੱਖਿਆ ਸੀ ਅਦਾਲਤ ਦੇ ਵਿੱਚ ਕਿ ਅਗਰ ਭਾਈ Amritpal Singh ਨੂੰ ਪੈਰੋਲ ਮਿਲਦੀ ਹੈ ਤਾਂ ਪੰਜਾਬ ਦੇ ਵਿੱਚ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਹੈ ਉਹ ਗੰਭੀਰ ਹੋ ਸਕਦੀ ਹੈ, ਜਿਸ ਦੇ ਸੰਬੰਧ ਦੇ ਵਿੱਚ ਸਰਕਾਰ ਨੇ ਹਾਈ ਕੋਰਟ ਨੂੰ ਇਹ ਦੱਸਿਆ ਕਿ ਉਹਨਾਂ ਨੂੰ ਪੈਰੋਲ ਹੈ ਜਿਹੜੀ ਉਹ ਨਹੀਂ ਮਿਲਣੀ ਚਾਹੀਦੀ। ਉਸ ਦੇ ਸੰਬੰਧ ਦੇ ਵਿੱਚ Amritpal Singh ਦੇ ਵਕੀਲਾਂ ਵੱਲੋਂ ਇੱਕ ਇਸ ਮਾਮਲੇ ਦੀ ਜਿਹੜੀ ਅੱਗੇ ਸੁਣਵਾਈ ਸੀ ਉਹ ਅੱਜ ਹੋਣੀ ਸੀ ਇੱਕ ਦਸੰਬਰ ਨੂੰ। ਉਹਦੇ ਉੱਪਰ ਫਿਰ ਜਿਹੜਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਫੈਸਲਾ ਆਇਆ ਜਾਂ ਦੁਬਾਰਾ ਜੋ ਸਰਕਾਰ ਤੋਂ ਪੁੱਛ ਕੇ ਪੁੱਛਿਆ ਗਿਆ ਇਸ ਮਾਮਲੇ ਦੇ ਵਿੱਚ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਆਦੇਸ਼ ਜਾਰੀ ਕੀਤੇ ਨੇ ਫਿਰ ਕਿ ਪੈਰੋਲ ਦੀ ਜਿਹੜੀ ਪਟੀਸ਼ਨ ਹੈ ਉਹਦੇ ਤੇ ਸੁਣਵਾਈ ਕਰਦਿਆਂ ਹੋਇਆਂ ਪੰਜਾਬ ਸਰਕਾਰ ਨੇ ਪੰਜਾਬ ਸਰਕਾਰ ਨੂੰ ਨਿਰਦੇਸ਼ ਦਿੱਤਾ ਗਿਆ ਹੈ ਕਿ ਸਰਕਾਰ ਉਸ ਮੁੱਢਲੇ ਆਧਾਰ ਅਤੇ ਸਮੱਗਰੀ ਨੂੰ, ਜਿਹੜਾ ਫੰਡਾਮੈਂਟਲ ਬੇਸਿਸ ਐਂਡ ਮਟੀਰੀਅਲ, ਉਹ ਪੇਸ਼ ਕਰੇ ਜਿਸ ਦੇ ਆਧਾਰ ਤੇ ਉਹਨਾਂ ਨੇ ਸਰਕਾਰ ਨੇ ਅੰਮ੍ਰਿਤਪਾਲ ਦੀ ਜਿਹੜੀ ਪੈਰੋਲ ਅਰਜ਼ੀ ਹੈ ਉਸ ਨੂੰ ਖਾਰਜ ਕੀਤਾ ਹੈ। ਕਹਿਣ ਦਾ ਭਾਵ ਕੀ ਹੈ ਕਿ Amritpal Singh ਨੇ ਇਹ ਗੱਲ ਆਪਣੀ ਪਟੀਸ਼ਨ ਦੇ ਵਿੱਚ ਕਹੀ ਸੀ ਕਿ ਜੇ ਜਿਹੜੀ ਧਾਰਾ ਮੇਰੇ ਉੱਪਰ ਲਗਾਈ ਗਈ ਹੈ ਉਸ ਧਾਰਾ ਦੇ ਤਹਿਤ ਮੈਨੂੰ ਜਿਹੜਾ ਪੈਰੋਲ ਦਾ ਸੰਵਿਧਾਨਿਕ ਹੱਕ ਹੈ। ਔਰ ਦੂਸਰੀ ਗੱਲ ਉਹਨਾਂ ਨੇ ਕਹੀ ਸੀ ਕਿ ਮੈਂ ਮੌਜੂਦਾ ਐਮਪੀ ਹਾਂ, ਮੇਰੇ ਹਲਕੇ ਦੇ ਵਿੱਚ ਜਿਵੇਂ ਹੜ੍ਹ ਆਏ ਸੀ ਜਾਂ ਹੋਰ ਜਿਹੜੇ ਭਖਦੇ ਮੁੱਦਿਆਂ ਦੇ ਉੱਪਰ ਮੈਨੂੰ ਵੀ ਗੱਲ ਕਰਨ ਦਾ ਅਧਿਕਾਰ ਹੈ, ਤਾਂ ਉਸ ਅਧਿਕਾਰ ਦੇ ਤਹਿਤ ਜੋ ਸੰਵਿਧਾਨ ਦੇ ਵਿੱਚ ਦਰਜ ਹੈ ਉਹਨਾਂ ਨੇ ਆਪਣੀ ਪੈਰੋਲ ਦੀ ਜਿਹੜੀ ਹੈ ਉਹ ਮੰਗ ਕੀਤੀ ਸੀ, ਜਿਹਦੇ ਉੱਪਰ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਸੁਣਵਾਈ ਕਰ ਰਿਹਾ ਸੀ। ਤਾਂ ਜਦੋਂ ਪੰਜਾਬ ਸਰਕਾਰ ਵੱਲੋਂ ਪੈਰੋਲ ਦਾ ਜਿਹੜਾ ਉਹ ਵਿਰੋਧ ਕੀਤਾ ਗਿਆ ਤਾਂ ਉਸ ਦੇ ਸਬੰਧ ਦੇ ਵਿੱਚ ਜਿਹੜੀ ਅੱਜ ਸੁਣਵਾਈ ਹੋਈ ਹੈ ਉਹਦੇ ਉੱਪਰ ਉਹਦੇ ਵਿੱਚ ਫਿਰ ਪੰਜਾਬ ਸਰਕਾਰ ਨੂੰ ਇਹ ਨਿਰਦੇਸ਼ ਜਾਰੀ ਕੀਤੇ ਗਏ ਨੇ ਕਿ ਉਹ ਮੁੱਢਲੇ ਆਧਾਰ ਅਤੇ ਸਮੱਗਰੀ ਪੇਸ਼ ਕਰੇ ਜਿਸ ਦੇ ਆਧਾਰ ਤੇ ਉਹਨਾਂ ਨੇ ਜਿਹੜੀ Amritpal Singh ਨੂੰ ਪੈਰੋਲ ਦੇਣ ਤੋਂ ਜਿਹੜਾ ਇਨਕਾਰ ਕੀਤਾ ਹੈ। ਜਿਹੜੀ ਉਹਨਾਂ ਨੇ ਪੈਰੋਲ ਦੀ ਅਰਜ਼ੀ ਦੇ ਉੱਪਰ ਕਾਰਵਾਈ ਕਰਦਿਆਂ ਹੋਇਆਂ ਉਸ ਨੂੰ ਖਾਰਜ ਕੀਤਾ ਹੈ, ਉਹਦੇ ਸਬੰਧ ਦੇ ਵਿੱਚ ਸਰਕਾਰ ਕੋਲੇ ਕੀ ਫੰਡਾਮੈਂਟਲ ਬੇਸਿਸ ਨੇ ਔਰ ਕਿਹੜੇ ਮਟੀਰੀਅਲ ਦੇ ਤਹਿਤ ਉਹਨਾਂ ਨੇ ਇਹਦਾ ਵਿਰੋਧ ਕੀਤਾ ਹੈ, ਉਹ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਉਹਦੀ ਮੰਗ ਕੀਤੀ ਹੈ। ਧੰਨਵਾਦ।